ਸਰਦੂਲਗੜ੍ਹ ਤੋਂ ਵਾਇਆ ਆਹਲੂਪੁਰ ਅਤੇ ਹਾਂਸਪੁਰ ਹੋ ਕੇ ਰਤੀਏ ਨੂੰ ਜਾਣ ਵਾਲੇ ਯਾਤਰੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਜੋ ਇਹ ਰਸਤਾ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਹੈ, ਜੋ ਪਹਿਲਾਂ ਇਸ ਰਸਤੇ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਸੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਤੇਰਾਂ ਫਰਵਰੀ ਨੂੰ ਕਿਸਾਨਾਂ ਵੱਲੋਂ Delhi ਵੱਲ ਨੂੰ ਕੂਚ ਕਰਨਾ ਸੀ, ਸੋ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ Delhi ਵੱਲ ਜਾਣ ਤੋਂ ਰੋਕਣ ਲਈ ਇਸ ਰਸਤੇ ਨੂੰ ਭਾਰੀ ਪੱਥਰਾਂ ਦੇ ਨਾਲ, ਕੰਡਿਆਰੀ ਤਾਰ ਦੇ ਨਾਲ, ਨੁਕੀਲੇ ਕਿੱਲ ਲਗਾ ਕੇ ਅਤੇ ਕੰਟੇਨਰ ਆਦਿ ਲਗਾ ਕੇ ਇਸ ਰਸਤੇ ਨੂੰ ਬੰਦ ਕੀਤਾ ਗਿਆ ਸੀ, ਤਾਂ ਜੋ ਕਿਸਾਨਾਂ ਨੂੰ Delhi ਜਾਣ ਤੋਂ ਰੋਕਿਆ ਜਾ ਸਕੇ। ਇਸ ਤੋਂ ਇਲਾਵਾ ਸਰਦੂਲਗੜ੍ਹ ਤੋਂ ਜਦੋਂ ਆਪਾਂ ਛੋਟਾ ਝੰਡਾ ਅਤੇ ਮਸਾਹ ਵਾਲਾ ਹੋ ਕੇ ਆਪਾਂ ਸਰਸੇ ਨੂੰ ਜਾਂਦੇ ਹਾਂ, ਉਹ ਰਸਤਾ ਵੀ ਪਹਿਲਾਂ ਜੋ ਬੰਦ ਕੀਤਾ ਹੋਇਆ ਸੀ, ਉਸ ਨੂੰ ਵੀ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਹੈ। ਅਤੇ ਇਸ ਦੇ ਨਾਲ ਹੀ ਜਦੋਂ ਆਪਾਂ ਸਰਦੂਲਗੜ੍ਹ ਤੋਂ ਰੋੜੀ ਸੂਰਤੀਆ ਹੋ ਕੇ ਤਲਵੰਡੀ ਬਠਿੰਡਾ ਨੂੰ ਜਾਂਦੇ ਹਾਂ, ਉਹ ਰਸਤਾ ਵੀ ਜੋ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਹੈ। ਜੋ ਇਹ ਜੇ ਤਿੰਨੇ ਬਾਰਡਰ ਵਾਲੇ ਜੋ ਇਹ ਰਸਤੇ ਨੇ ਜੋ ਇੱਕ ਮਹੀਨੇ ਤੋਂ ਬੰਦ ਪਏ ਸੀ, ਸੋ ਇਹਨਾਂ ਤਿੰਨੇ ਬਾਰਡਰ ਵਾਲੇ ਰਸਤਿਆਂ ਨੂੰ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਹੈ, ਤਾਂ ਜੋ ਡਿਊਟੀ ਤੇ ਜਾਣ ਵਾਲੇ ਯਾਤਰੀ ਸਮੇਂ ਸਿਰ ਆਪਣੀ ਡਿਊਟੀ ਤੇ ਪਹੁੰਚ ਸਕਣ, ਆਪਣੇ ਕੰਮ ਦੇ ਉੱਪਰ ਸਮੇਂ ਸਿਰ ਪਹੁੰਚ ਸਕਣ, ਜਾਂ ਜਿਨ੍ਹਾਂ ਯਾਤਰੀਆਂ ਨੇ ਕਿਸੇ ਜ਼ਰੂਰੀ ਕੰਮ ਦੇ ਲਈ ਜਾਣਾ ਹੈ, ਉਹ ਯਾਤਰੀ ਸਮੇਂ ਸਿਰ ਉਸ ਜਗ੍ਹਾ ਦੇ ਉੱਪਰ ਪਹੁੰਚ ਸਕਣ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਜੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਸ ਰਸਤਿਓਂ ਜੋ ਆਵਾਜਾਈ ਪਹਿਲਾਂ ਦੀ ਤਰ੍ਹਾਂ ਜੋ ਲੰਘ ਰਹੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਜੋ ਸਾਈਡਾਂ ਦੇ ਉੱਪਰ ਭਾਰੀ ਪੱਥਰ ਪਏ ਹੋਏ ਨੇ, ਇਸ ਦੇ ਨਾਲ ਹੀ ਕੰਟੇਨਰ ਪਏ ਹੋਏ ਨੇ ਅਤੇ ਜੋ ਕੰਡਿਆ ਕੰਡਿਆਰੀ ਤਾਰ ਪਈ ਹੋਈ ਹੈ। ਸੋ ਜੋ ਪੱਥਰਾਂ ਦੇ ਜੋ ਤੁਸੀਂ ਲੰਬੇ ਲੰਬੇ ਜੋ ਸਰੀਏ ਜੋ ਨਕੀਲੇ ਕੀਤੇ ਹੋਏ ਨੇ, ਉਹ ਵੀ ਤੁਸੀਂ ਦੇਖ ਰਹੇ ਹੋ, ਅਤੇ ਸਲੈਬਾਂ ਵੀ ਸਾਈਡਾਂ ਤੇ ਲਾਈਆਂ ਹੋਈਆਂ ਨੇ, ਅਤੇ ਇੱਕ ਥਾਂ ਤੇ ਤੁਹਾਨੂੰ ਟੋਆ ਵੀ ਜੋ ਪੁੱਟਿਆ ਹੋਇਆ ਦਿਖਾਇਆ ਸੀ, ਤਾਂ ਜੋ ਕਿਸਾਨ ਖੇਤਾਂ ਦੇ ਵਿੱਚ ਦੀ ਲੰਘ ਕੇ ਇਸ ਰੋਡ ਦੇ ਉੱਤੋਂ ਦੀ ਹੋ ਕੇ ਜੋ Delhi ਵੱਲ ਨੂੰ ਨਾ ਜਾ ਸਕਣ। ਤਾਂ ਇਸ ਰਸਤੇ ਨੂੰ ਜੋ ਹੁਣ ਪੂਰੀ ਤਰ੍ਹਾਂ ਖੋਲ੍ਹਿਆ ਜਾ ਚੁੱਕਿਆ ਹੈ, ਜੋ ਇੱਕ ਮਹੀਨੇ ਤੋਂ ਇਹ ਰਸਤਾ ਜੋ ਬੰਦ ਪਿਆ ਸੀ। ਸੋ ਹੋਰ ਵੀ ਜਿੱਥੇ ਕਿਤੇ ਜੋ ਪੰਜਾਬ ਹਰਿਆਣਾ ਦੇ ਬਾਰਡਰ ਨੇ ਜਾਂ ਰਾਜਸਥਾਨ ਦੇ ਬਾਰਡਰ ਨੇ, ਕੋਈ ਵੀ ਬਾਰਡਰ ਹੈ, ਉਹਨਾਂ ਨੂੰ ਵੀ ਮੈਂ ਉਮੀਦ ਕਰਦਾ ਹਾਂ ਕਿ ਜੋ ਜਲਦੀ ਤੋਂ ਜਲਦੀ ਖੋਲ੍ਹਿਆ ਜਾ ਸਕੇ, ਤਾਂ ਜੋ ਆਉਣ ਜਾਣ ਵਾਲਿਆਂ ਵਾਸਤੇ ਜੋ ਕਿਸੇ ਵੀ ਤਰ੍ਹਾਂ ਦਾ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਉਹਨਾਂ ਨੂੰ। ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜੋ ਇਸ ਰਸਤਿਓਂ ਗੁਜ਼ਰਨ ਵਾਲੇ ਯਾਤਰੀ ਸਮੇਂ ਸਿਰ ਆਪਣੀ ਡਿਊਟੀ ਤੇ ਪਹੁੰਚ ਸਕਣ।
ਕਰੋ।
ਧੰਨਵਾਦ ਜੀ।